ਹਾਂਜੀ ਬਾਈ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਵਧੀਆ ਤੇ ਗੁੱਡ ਹੋਵੋਗੇ ਤੁਸੀਂ ਸਾਰੇ। ਆ ਖੜੀ ਬਾਈ ਆਪਣੀ ਮਸ਼ੀਨ, ਆ ਖੜਾ ਆਪਣਾ ਟਰੈਕਟਰ। ਤੜਕੇ ਤੜਕੇ ਬਾਈ ਆ ਗਿਆ ਅੱਜ ਕਣਕ ਵੱਢਣ। 5:30, 5:45 ਦਾ ਟਾਈਮ ਆ ਬਾਈ। ਬੰਟੀ ਬਾਈ ਨੇ ਫੋਨ ਕਰਤਿਆ, ਉਹ ਮੋਟਰ ਤੇ ਪਹਿਲਾਂ ਹੀ ਪਹੁੰਚ ਗਿਆ ਤਾ। ਲੱਗਣ ਲੱਗੇ ਅੱਜ ਆਪਾਂ ਨੇ ਆਪਣੇ ਸਵਰਾਜ ਮਗਰ ਟਰਾਲੀ ਪਾਈ ਆ ਨਵੇਂ ਮਗਰ। ਦਿਖਾਉਂਦੇ ਆ ਤੁਹਾਨੂੰ ਪਰਫਾਰਮੈਂਸ, ਨਾਲੇ ਦਿਖਾਉਂਦੇ ਆ ਤੁਹਾਨੂੰ ਝਾੜ ਝੂੜ ਕੀ ਰਹਿੰਦਾ ਅੱਜ ਬਾਈ। ਅੱਜ ਟਰਾਲੀ ਭਰ ਜੂਗੀ ਆਪਣੀ। ਇੱਥੇ ਖੜੇ ਆ, ਹੈਗੇ ਘੱਟੋ ਘੱਟ 10-12 ਕਿੱਲੇ ਹੈਗੇ ਆ ਬਾਈ ਆਪਣੇ ਇੱਥੇ। ਦੇਖਦੇ ਕਿੰਨੇ ਉੱਪਰ ਇੱਕ ਟਰਾਲੀ ਭਰਾਉਣੀ ਆ, ਬਾਕੀ ਨਰਮ ਆ, ਬਾਕੀ ਦੇਖਦੇ ਕਿੰਨੀ ਕੁ ਪੈਂਦੀ, ਤੁਹਾਨੂੰ ਦੱਸਾਂਗੇ ਵੀ ਕਿੰਨੀ ਕੁ ਕਿੱਲੇ ਦੀ ਕਣਕ ਪਾਈ ਆਪਣੀ ਟਰਾਲੀ ਦੇ ਵਿੱਚ। ਬਣੇ ਰਹੋ ਮੇਰੇ ਵੀਰੋ ਵਲੌਗ ਦੇ ਵਿੱਚ। ਦੇਖੋ ਬਾਈ, ਮਸ਼ੀਨਾਂ ਵਾਲੇ ਦੀ ਜ਼ਿੰਦਗੀ ਵਿਚਾਰਿਆਂ ਦੀ। ਆ ਫੋਰਮੈਨ ਬੁਰਸ਼ ਕਰ ਰਿਹਾ ਤੜਕੇ ਤੜਕੇ। ਬਾਕੀ ਦੋ ਬੰਦੇ ਉਹ ਪਏ ਆ, ਬੰਟੀ ਬਾਈ ਪਿਆ। ਦੇਖ ਲਾ ਮੈਨੂੰ ਉਠਾਲ ਕੇ ਬਾਈ ਆਪ ਸੁੱਤੇ, ਮੈਨੂੰ ਉਠਾਲ ਕੇ ਬਾਈ ਆਪ ਦੇਖ ਲਾ ਸੁੱਤੇ ਪਏ ਆ। 3:30 ਵਜੇ ਦਾ ਬੰਟੀ ਨੇ ਮੈਨੂੰ ਫੋਨ ਕਰਿਆ ਹੋਇਆ, ਇਹਨਾਂ ਨੇ 3:30 ਵਜੇ ਮਸ਼ੀਨ ਖੜਾਈ ਹੋਣੀ, ਖੜਾ ਕੇ ਮੈਨੂੰ ਫੋਨ ਕਰਤੇ, ਕਹਿੰਦੇ 5:30 ਵਜੇ ਪਹੁੰਚ ਗਈ ਮੋਟਰ ਤੇ। ਹੁਣ 5:30 ਵਜੇ ਪਹੁੰਚ ਗਏ, 6 ਵੱਜ ਗਏ ਨਾਲੇ ਹੋ ਗਏ, ਹਜੇ ਤੱਕ ਉੱਠੇ ਨਹੀਂ ਹੈਗੇ ਆਹ। ਹੁਣ ਚਾਹ ਚੂਹ ਪਿਲਾ ਕੇ ਇਹਨਾਂ ਨੂੰ ਉਠਾਲਦੇ ਆ, ਕਰਦੇ ਆ ਫਿਰ ਆਪਾਂ ਕੰਮ ਸਟਾਰਟ। ਉਹ ਖੜਾ ਆਪਣਾ ਸਵਰਾਜ। ਵਲੌਗ 'ਚ ਬਣੇ ਰਹੋ ਮੇਰੇ ਵੀਰੋ। ਆ ਖੜੀ, ਆ ਖੜੀ ਬਾਈ ਆਪਣੀ ਕਣਕ। ਦੇਖੋ ਬਾਈ, ਸੂਰਜ ਥੋੜਾ ਥੋੜਾ ਨਿਕਲ ਗਿਆ। ਆ ਹੈਲਪਰ ਸਾਹਿਬ ਉੱਠ ਨਹੀਂ ਰਹੇ ਵਿਚਾਰੇ ਨੂੰ ਨੀਂਦ ਆ ਰਹੀ ਆ। ਇੱਥੇ ਨੂੰ ਮਸ਼ੀਨ ਕੱਢ ਕੇ ਲਾਉਣੀ ਆਪਾਂ ਨੇ ਇੱਥੇ। ਚਾਹ ਪਿਲਾਤੀ ਬਾਈ ਬੰਟੀ ਇਹਨਾਂ ਨੂੰ। ਬੰਟੀ ਤਾਂ ਸੁੱਤਾ ਪਿਆ ਬਾਈ ਹਜੇ, ਉਹ ਦੇਖੋ। ਡਰਾਈਵਰਾਂ ਨੇ ਵਿਚਾਰਿਆਂ ਨੇ ਪੀ ਲਈ ਚਾਹ। ਹਾਂਜੀ ਬਾਈ, ਫਾਈਨਲੀ ਫੋਰਮੈਨ ਨੇ ਮੱਥਾ ਟੇਕ ਕੇ ਕਰ ਲਈ ਮਸ਼ੀਨ ਨੂੰ ਸਟਾਰਟ। ਆ ਦੇਖੋ, ਐਨਕਾਂ ਦੇਖੋ ਬਾਈ ਤੁਸੀਂ ਪਹਿਲਾਂ। ਠੀਕ ਆ ਬਾਈ, ਸੇਫਟੀ ਜ਼ਰੂਰੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਬਿਮਾਰੀਆਂ ਠਮਾਰੀਆਂ ਬਹੁਤ ਚੱਲ ਰਹੀਆਂ, ਅੱਖਾਂ ਉੱਖਾਂ ਮਾ ਕਰ ਦਿੱਤੇ, ਤੁਹਾਨੂੰ ਪਤਾ ਹੀ ਆ। ਇਹ ਖੜਾ ਆਪਣਾ ਸਵਰਾਜ ਝੋਟਾ। ਦੇਖੋ ਬਾਈ, ਮਾਰਨਿੰਗ ਦੀ ਲੁੱਕ ਟਰੈਕਟਰ ਦੀ। ਠੰਡ ਜੀ ਹੈ ਬਾਈ ਰਾਤ ਨੂੰ, ਹੁਣ ਐਨ ਪੂਰੀ ਮੋਟਰਸਾਈਕਲ ਠੰਡ ਲੱਗ ਰਹੀ ਸੀ। ਮੈਂ ਚਾਹ ਲੈ ਕੇ ਆਇਆ, ਮੋਟਰਸਾਈਕਲ ਪੂਰੀ ਠੰਡ ਲੱਗ ਰਹੀ ਸੀ ਬਾਈ। ਹੈਗੀ ਆ ਰਾਤ ਦੀ ਠੰਡ, ਐਤਕੀ ਠੰਡ ਜ਼ਿਆਦਾ ਪਈ ਆ ਬਾਈ, ਹਜੇ ਇਹ ਦਿਨਾਂ ਮਾ ਇੰਨੀ ਠੰਡ ਨਹੀਂ ਹੁੰਦੀ ਹੈਗੀ। ਮਸ਼ੀਨ ਤਾਂ ਬਾਈ ਉਹ ਗਈ ਆਪਣੀ, ਉਹ ਦੇਖੋ, ਉਹ ਪਰਾਂ ਤੇ ਲਾਉਂਗਾ ਵੱਢਣੇ ਨੂੰ। ਕਰਦੇ ਆਪਾਂ ਆਪਣੇ ਸਵਰਾਜ ਨੂੰ ਸਟਾਰਟ।
ਸਾਊਂਡ ਦੇਖੋ ਬਾਈ, ਸਾਊਂਡ ਦਾ ਜਮਾਂ ਤੇ ਘੱਟ ਆ ਬਾਈ, ਫੜ ਫੜ ਜੀ ਕਰਦਾ ਬਸ। ਦੂਆ ਜਿਹੜਾ ਦੂਏ ਮਾਡਲ ਦੀ ਆ, ਉਹਦੀ ਬੜਕ ਪੂਰੀ ਆ ਬਾਈ, ਇਹਦੀ ਇੰਨੀ ਬੜਕ ਹੈ ਨਹੀਂ। ਚਲੋ ਠੀਕ ਆ ਬਾਈ, ਫਿਰ ਵੀ ਬਾਈ ਫਾਈਨਲੀ ਆਪਾਂ ਨੇ ਕਰਤੀ ਮਸ਼ੀਨ ਸਟਾਰਟ। ਦੇਖੋ ਬਾਈ, 6 ਵੱਜ ਕੇ 20 ਕੁ ਮਿੰਟ ਦਾ ਟਾਈਮ ਹੋਇਆ ਬਾਈ। ਹਾਂਜੀ ਬਾਈ, ਦੇਖੋ ਚੱਲ ਰਹੀ ਆ ਮਸ਼ੀਨ। ਆ ਜਾ ਰਿਹਾ ਆਪਣਾ ਸਵਰਾਜ, ਇੱਕ ਬੁੱਗਾ ਤਾਂ ਪੈ ਗਿਆ ਬਾਈ। ਹੈਗੀ ਨਰਮ ਜੀ ਉਹ ਅਜੇ, ਪਰ ਊਂ ਤਾੜ ਮਸ਼ੀਨਾਂ ਦਾ ਪੂਰਾ ਚੱਲ ਰਿਹਾ ਬਾਈ। ਹੁਣ ਕੰਮ ਤਾਂ ਪੂਰਾ ਚੱਲ ਗਿਆ, ਉਹ ਹੈ ਨਰਮਾਈ ਆ। ਦੇਖੋ ਲਾਣਾ ਜੇ ਦੇਖੇ ਘੱਟੋ ਘੱਟ 5-6 ਦਿਨ ਤੂੜੀ ਨਹੀਂ ਬਣਦੀ ਹਜੇ ਇਹਦੀ। ਚੀੜਾ ਪਿਆ ਬਾਈ ਪੂਰਾ। ਹੁਣ ਕਿਆ ਕਰੇ ਬਾਈ, ਬਸ ਤੁਹਾਨੂੰ ਪਤਾ ਫਿਰ ਕੰਮ ਨਿਬੇੜਨਾ ਪੈਂਦਾ। ਹੁਣ ਵੱਢੇ ਪਤਾ ਲੱਗਦਾ ਹੈ, ਕਣਕ ਮਾ ਹਰਾ ਦਾਣਾ ਵੀ ਹੈ ਖਾਸੀ। ਦੇਖੋ ਬਾਈ, ਹੁਣ ਆਪਾਂ ਇਹ ਖੱਤੇ ਮਾ ਮਾਰਨੀ ਹੈ ਮਸ਼ੀਨ ਬਾਈ। ਹਾਂਜੀ ਬਾਈ, ਚੱਲ ਰਹੀ ਆ ਮਸ਼ੀਨ ਬਾਈ। ਕਣਕ ਕੁਣਕ ਮਾ ਤਾਂ ਕੁਛ ਨਹੀਂ ਬਚਦਾ ਹੈਗਾ। ਹੁਣ ਜਿਹੜੇ ਮੇਰੇ ਵੀਰ ਭਾਈ ਕਿਸਾਨਾਂ ਨੂੰ ਤਾਂ ਪਤਾ ਹੋਊਗਾ ਵੀ ਜਿਹੜਾ ਹੁਣ ਜੀਰੀ ਜੂਰੀ ਤੇ ਚਾਰ ਪੈਸੇ ਬਚਾ ਵੀ ਜਾਂਦੀ ਹੈ, ਕਣਕ ਮਾ ਤਾਂ ਬਾਈ ਆਈ ਚਲਾਈ ਓ ਚੱਲਦੀ ਹੈ, ਤੁਹਾਨੂੰ ਪਤਾ ਹੀ ਹੈ। ਐਤਕੀ ਹੁਣ ਝਾੜ ਘਟ ਗਏ, ਠੀਕ ਆ, ਬਾਕੀ ਤੂੜੀ ਵਾਲੇ ਦੇ ਪੈਸੇ ਬਣ ਜਾਂਦੇ ਖਾਸੇ ਬਾਈ, ਬਾਕੀ ਮਸ਼ੀਨ ਵਾਲਿਆਂ ਦੇ ਹੋ ਗਏ, ਬਸ ਆਈ ਚਲਾਈ ਓ ਚੱਲਦੀ ਹੈ ਕਣਕ ਨਾਲ ਤਾਂ। ਕੋਈ ਇੰਨਾ ਹੈ ਨਹੀਂ ਵੀਰੇ ਪ੍ਰੋਫਿਟ ਜ਼ਿਆਦਾ। ਕਣਕ ਦਾ ਰੇਟ ਘੱਟੋ ਘੱਟ 3000, 3500 ਰੁਪਏ ਚਾਹੀਦਾ ਵੀ ਚੱਲ ਐਤਕੀ ਜਿੱਕਣਾ ਕਿਸਾਨਾਂ ਪਰ ਮਾਰ ਪਈ ਆ ਬਾਈ, ਔਲੇ ਊਲਿਆਂ ਕਰਕੇ ਝਾੜ ਬਹੁਤ ਘਟ ਗਏ। ਬਸ ਕਣਕ ਨਾਲ ਤਾਂ ਆਈ ਚਲਾਈ ਜਾਂਦੀ, ਜੀਰੀ ਚਾਰ ਪੈਸੇ ਬਚਾ ਜਾਂਦੀ ਹੈ ਬਾਈ। ਬੜਾ ਔਖਾ ਬਾਈ ਕਿਸਾਨਾਂ ਨੂੰ ਵੀ, ਤੁਹਾਨੂੰ ਪਤਾ ਹੀ ਆ। ਹਾਂਜੀ ਬਾਈ, ਚੱਲ ਰਹੀ ਆ ਮਸ਼ੀਨ। ਆ ਬਾਈ ਦੇਖੋ, ਐਤਕੀ ਝਾੜ ਤਾਂ ਘਟਿਆ, ਤੁਹਾਨੂੰ ਪਤਾ ਹੀ ਆ, ਦੇਖ ਲਓ। 1.5 ਕਿੱਲਾ ਵੱਢਿਆ ਬਾਈ, 1.5 ਕੁ ਬੁੱਗਾ ਹੋਇਆ ਬਾਈ 1.5 ਕਿੱਲੇ ਮਾ ਤੇ। ਮੌਜ 17 ਤੇ ਲੈ ਕੇ 20 ਦੇ ਵਿੱਚ ਵਿੱਚ ਆਪਣੇ ਝਾੜ ਰਿਹਾ ਇਹਦਾ ਸਾਰੀ ਦਾ। ਨਹੀਂ ਬਾਈ, 25-25 ਝਾੜ ਹੁੰਦਾ ਤਾਂ ਪਹਿਲਾਂ, ਐਤਕੀ ਤਾਂ ਝਾੜ ਬਸ ਤੁਹਾਨੂੰ ਪਤਾ ਹੀ ਆ ਵੀ ਕਿਆ ਹੀਲਾ ਹੋਇਆ ਪਿਆ। ਦੇਖੋ ਬਾਈ, ਡੈਕ ਦੇਖੋ ਬਾਈ, ਟਰੈਕਟਰ। ਹਾਂਜੀ ਬਾਈ, Arman ਸਿੰਘ ਆਏ ਨੇ ਮੋਟਰ ਤੇ। ਹਾਂ ਬਾਈ, ਮੋਟਰਸਾਈਕਲ ਚਲਾਉਣਾ ਤੂੰ?
ਹਾਂਜੀ।
ਕਿਹੜਾ ਮੋਟਰਸਾਈਕਲ ਆ?
ਆਹ ਸਪਲੈਂਡਰ ਜੀ।
ਅੱਛਾ ਅੱਛਾ, ਨਵਾਂ ਕਿ ਪੁਰਾਣਾ?
ਨਵਾਂ ਜੀ।
ਅੱਛਾ ਅੱਛਾ, ਚਲਾ ਲੈਣਾ ਤੂੰ ਬਾਈ?
ਹਾਂਜੀ।
ਹੈ ਨਾ? ਕਿੱਕਣ ਚਲਾਇਆ ਕਰਦੇ, ਚਲਾਉਣਾ ਦੱਸੀਂ ਮਾੜਾ ਜਿਹਾ ਮੋਟਰਸਾਈਕਲ।
ਪਹਿਲਾਂ ਹੀ ਸਟਾਰਟ ਕਰੋ।
ਅੱਛਾ, ਚਾਬੀ ਲਾਉਣੀ ਪੈਂਦੀ ਹੋਣੀ ਪਹਿਲਾਂ ਤਾਂ।
ਜੀ, ਫਿਰ ਗੇਅਰ ਪਾਓ।
ਅੱਛਾ, ਦੇਖੋ ਬਾਈ, Arman ਮੋਟਰਸਾਈਕਲ ਚਲਾ ਰਿਹਾ। ਗਿਰ ਨਾ ਜਾਈਂ, ਹੌਲੀ ਹੌਲੀ। ਹਾਂ, ਬਸ ਬਸ, ਰੋਕ ਲਾ, ਰੋਕ ਲਾ। ਹਾਂਜੀ, ਦੇਖੋ, Arman ਮੋਟਰਸਾਈਕਲ ਲੈ ਕੇ ਆ ਰਿਹਾ। ਬਸ ਰੋਕ ਲਾ, ਰੋਕ ਲਾ ਪੁੱਤਰ, ਗਿਰ ਨਾ ਜਾਈਂ। ਤੋ ਆ ਇਹਦੇ ਫੀਚਰਾਂ ਬਾਰੇ ਦੱਸੂਗਾ, ਮੋਟਰਸਾਈਕਲ ਦੇ ਬਾਰੇ। ਫੀਚਰ ਕਿਆ ਹੈ? ਮੈਂ ਨਵਾਂ ਮਾਡਲ ਆ।
ਨਾ ਜੀ, ਮੈਨੂੰ ਨਹੀਂ।
ਮੀਟਰ ਦੂਆ ਨਾ ਇਹਦਾ?
ਜੀ।
ਡਿਜੀਟਲ ਮੀਟਰ ਬਾਈ ਇਹਦਾ। ਚਾਰਜਿੰਗ ਪੋਰਟ ਲੱਗਿਆ ਹੋਇਆ ਮੋਟਰਸਾਈਕਲ ਦੇ। ਬਾਕੀ ਇਹ ਆਟੋ ਸਟਾਪ ਵਾਲਾ ਬਟਨ ਆ। ਵਧੀਆ ਬਣਾਤਾ ਬਾਈ ਪਹਿਲਾਂ ਨਾਲੋਂ, ਸਪਲੈਂਡਰ ਖਾਸਾ ਚੇਂਜ ਕਰਤੇ ਸਾਰਾ ਹੀ। ਹਾਂਜੀ ਬਾਈ, ਝਾੜ ਤਾਂ ਬਾਈ ਐਤਕੀ ਘੱਟ ਹੈ, ਇਹ ਖੱਤੇ ਮੈਂ ਹੈ ਮਾੜਾ ਝਾੜ। 3 ਕਿੱਲਿਆਂ ਦੇ ਗੇੜੇ ਵੱਢਤੇ ਆਪਾਂ ਨੇ, ਆਹ ਡੱਬਾ ਡੱਬਾ ਭਰ ਗਿਆ ਆਪਣਾ ਬਾਈ। ਬਾਕੀ ਕਿੱਲਾ ਕੁ ਆਪਾਂ ਨੇ ਹੋਰ ਵੱਢਣਾ, ਦੇਖਦੇ ਆ ਬਾਈ, ਬਣੇ ਰਹੋ ਬਲੌਗ ਦੇ ਵਿੱਚ। ਹਾਂਜੀ ਬਾਈ, ਆਪਣਾ 4, 4.5 ਕਿੱਲੇ ਦੇ ਗੇੜੇ ਵੱਢ ਹੋ ਗਿਆ ਬਾਈ। ਆਹ ਦੇਖੋ ਟਰਾਲੀ ਨੂੰ। ਬਾਕੀ ਕਿੱਲਾ ਕੁ ਬਾਈ ਹੋਰ ਵੱਢਣਾ। 6 ਕੁ ਕਿੱਲਿਆਂ ਦੀ, 5.5, 6 ਕਿੱਲਿਆਂ ਦੀ ਕਣਕ ਹੋ ਜਾਊਗੀ ਫਿਰ, ਟਰਾਲੀ ਸੋਹਣੀ ਹੋ ਜਾਊਗੀ ਬਾਈ। ਤੁਹਾਨੂੰ ਪਤਾ ਮੰਡੀਆਂ ਵੀ ਲੈ ਕੇ ਜਾਣਾ, ਚੰਡੀਗੜ੍ਹ ਜਾਣੀ ਹੈ ਬਾਈ ਇਹ ਕਣਕ। ਦੇਖੋ ਬਾਈ, ਇੰਨੀ ਕੁ ਹੋਈ ਆ 5 ਕਿੱਲਿਆਂ ਵਾਂ ਤੇ ਟਰਾਲੀ। 2 ਕਿੱਲੇ ਨਾਲ ਭਰ ਜੂਗੀ ਬਾਈ। ਦੋ ਬੁੱਗੇ ਜੇ ਪੈ ਗਏ ਵਾ ਬਸ, ਫਿਰ ਖਾਸੀ ਹੋ ਜਾਣਾ ਟਰਾਲੀ ਨੇ। ਹਾਂਜੀ ਬਾਈ, ਬਸ ਆ ਪੰਜ ਚਾਰ ਗੇੜੇ ਰਹਿ ਗਏ ਆਪਣੇ, ਉਹਦੇ ਬਾਅਦ ਆਪਣਾ ਕੰਮ ਫਾਈਨਲ ਹੋ ਜਾਣਾ ਉਰੇ। ਬਾਕੀ 5-6 ਕਿੱਲੇ ਰਹਿ ਗਏ, ਆਪਾਂ ਫੇਰ ਵੱਢੂਗੇ 2-3 ਦਿਨ ਤੱਕ। ਇਹ ਆਪਣਾ ਹੁਣ ਨਿਬੜ ਜਾਣਾ ਬਾਈ ਅੱਜ। ਦੇਖੋ ਟਰਾਲੀ ਮਾ ਦਾਣੇ ਪੈ ਰਹੇ। ਹਾਂਜੀ ਬਾਈ, ਦੇਖੋ, ਇਹਦੇ ਥੱਲੇ ਆਪਣੀ 5.75, 6 ਉਹ ਲਾ ਲਓ, 5.75, 6 ਕਿੱਲਿਆਂ ਦੀ ਕਣਕ ਪੈ ਜਾਣੀ। ਦੇਖੋ ਤੁਸੀਂ ਟਰਾਲੀ ਮਾ ਬਸ ਪੂਰੇ ਪੈ ਜਾਣੀ ਕੁਛ, ਟਰਾਲੀ ਭਰ ਜਾਣੀ ਬਾਈ ਆਪਣੀ। 22, 17, 18, 19, 20 ਦੇ ਵਿੱਚ ਵਿੱਚ ਝਾੜ ਰਹੂਗਾ ਬਾਈ ਆਪਣਾ। ਪਹਿਲਾਂ ਜਿਹੜਾ ਉਦਣ ਕਰੀ ਤੇ ਉਹ 20, 21 ਤੱਕ ਝਾੜ ਤਾਂ ਤੁਹਾਨੂੰ ਪਤਾ ਹੀ ਆ, ਜਿਹਨੇ ਬਲੌਗ ਦੇਖਣਾ ਮੇਰੇ ਵੀਰਾਂ ਨੇ। ਹਾਂਜੀ ਬਾਈ, ਨਿਬੜ ਗਿਆ ਆਪਣਾ, ਟਰਾਲੀ ਫੁੱਲ ਭਰ ਗਈ। ਸਵਰਾਜ ਨੂੰ ਕੱਢਦੇ ਆਪਾਂ ਖੇਤ ਤੇ ਬਾਹਰ। ਦੂਏ ਮੀਡੀਅਮ ਆ ਬਾਈ ਹੁਣ ਪਾਇਆ ਆਪਾਂ ਟਰੈਕਟਰ।
ਦੇਖੋ ਬਾਈ, ਕੋਈ ਪਰਵਾਹ ਨਹੀਂ ਹੈਗੀ ਟਰੈਕਟਰ ਨੂੰ ਬਾਈ, ਬਹੁਤ ਹੀ ਆਰਾਮ ਨਾਲ ਚੜ੍ਹ ਗਿਆ। ਦੂਏ ਮੀਡੀਅਮ 'ਚ ਦਬਾ ਟਰੈਕਟਰ ਆਪਣਾ, ਦੇਖੋ ਦੂਏ ਮੀਡੀਅਮ ਆ ਬਾਈ। ਕੁਝ ਬਾਈ ਜੀਰੀ ਦੇ ਖੇਤਾਂ ਮਾ ਤੁਹਾਨੂੰ ਪਤਾ ਨਰਮ ਹੁੰਦਾ, ਉਸ ਟਾਈਮ ਟਰੈਕਟਰ ਗੰਢ ਦਾ ਖਤਰਾ ਹੁੰਦਾ ਬਾਈ। ਹੁਣ ਤਾਂ ਤੁਹਾਨੂੰ ਪਤਾ ਕਣਕ ਵਾਲੇ ਖੇਤ ਤਾਂ ਪੱਕੇ ਪਏ ਹੁੰਦੇ ਥੱਲੇ ਧਰਤੀ ਮਾ, ਕੋਈ ਉਹ ਨਹੀਂ ਹੈਗੀ ਬਾਈ। ਦੇਖੋ ਬਾਈ, ਛੋਟੀ ਜਿਹੀ ਚੜ੍ਹਾਈ ਜੱਟਣ ਜੀ, ਤਿੱਖੀ ਜੀ, ਕੱਢਦੇ ਟਰੈਕਟਰ ਨੂੰ ਬਾਹਰ। 1200 ਚੱਕਰਾਂ ਪਰ ਬਾਈ, 1200 ਚੱਕਰਾਂ ਪਰ। ਦੇਖੋ ਬਾਈ, ਟਰੈਕਟਰ ਨੂੰ ਪਤਾ ਵੀ ਨਹੀਂ ਲੱਗਿਆ ਚੜ੍ਹਾਈ ਦਾ। ਸਵਰਾਜ ਬਾਈ, ਸਵਰਾਜ ਆ ਬਾਈ, ਸਵਰਾਜ, ਸਵਰਾਜ ਆ ਬਾਈ ਮਿੱਤਰੋ। ਹਾਂਜੀ ਬਾਈ, ਫਾਈਨਲੀ ਆਪਾਂ ਹੁਣ ਘਰਾਂ ਪਹੁੰਚ ਗਏ ਆ। ਦੇਖੋ ਖੜੇ ਆਪਣੇ ਦੋ ਝੋਟੇ, ਟਰਾਲੀ ਲਾਤੀ ਆਪਾਂ ਨੇ ਅੰਦਰ। ਇਹ ਖੜਾ ਆਪਣਾ 4x4 ਬਾਈ। ਦੇਖੋ ਬਾਈ, ਟਰਾਲੀ ਤਾਂ ਬਸ ਭਰੀ ਵੀ ਆ, ਮਾੜੇ ਮਾੜੇ ਖੂੰਜੇ ਹੀ ਆ ਬਸ, ਉਹ ਤਾਂ ਭਰੀ ਵੀ ਆ ਬਸ ਤਕਰੀਬਨ। ਚਲੋ ਠੀਕ ਆ ਬਾਈ, ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਅੱਜ ਦੇ ਨੂੰ ਸਮਾਪਤ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਦਿਓ। ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ।